ਟਮਾਟਰ ਇੱਕ ਆਹ ਵਾਲਾ ਬਹੁਤ ਵੱਡਾ ਟਮਾਟਰ ਲੈ ਲਿਆ ਆਪਾਂ। ਲਓ ਮੈਂ ਧੋ ਲਓ ਇਹਨਾਂ ਨੂੰ, ਫਿਰ ਕੱਟਿਓ।
ਚਲੋ ਗਾਇਜ਼, ਇੱਧਰ ਆਪਾਂ ਨੇ ਟਿੱਕੀਆਂ, ਮੂੰਹ ਤੇਰਾ ਆ ਨਹੀਂ ਰਿਹਾ ਕੈਮਰੇ 'ਚ। ਇੱਧਰ ਆਪਾਂ ਨੇ ਟਿੱਕੀਆਂ ਲਿਆਂਦੀਆਂ ਸੀ ਤੇ ਆਪਾਂ ਟਿੱਕੀ ਘਰੇ ਨਹੀਂ ਬਣਾ ਰਹੇ ਕਿਉਂਕਿ ਸਾਡੇ ਕੋਲ ਆਪਾਂ ਨੇ ਦੂਜੀਆਂ ਲੈ ਕੇ ਆਏ ਸੀ ਬਣੀਆਂ ਹੋਈਆਂ ਮਕੇਨ ਦੀਆਂ।
ਕੋਈ ਨਾ,
ਤੇ ਇੱਧਰ ਆਪਾਂ ਤੇਲ ਰੱਖਤਾ ਤੇ ਨਾਲ ਆਪਾਂ ਤਿਆਰੀ ਕਰ ਲੈਂਦੇ ਹਾਂ। ਇੰਨਾ ਖੀਰਾ ਛੋਟਾ ਲਿਆ ਖੀਰਾ ਯਾਰ, ਥੋੜੇ ਜਿਹੇ ਪਾਣੇ ਨੇ।
ਤੁਸੀਂ ਤੇ ਖੁੱਲੇ ਕਹਿੰਦੇ ਨੇ। ਉਹ
ਦਮਨ ਨਾ ਬਸ
ਦਮਨ ਤਾਂ ਬਸ ਹੈ ਹੀ ਹੈ ਜੀ। ਦਮਨ ਤੁਹਾਡੇ ਨਾਲ ਕੰਮ ਵੀ ਕਰਾਵੇ, ਦਮਨ ਮਾੜੀ ਵੀ ਹੈ।
ਪਾਣੀ ਪਿਆ ਦੋ ਮੈਨੂੰ ਪੁੱਤ।
ਦਮਨ ਦੀਆਂ ਕਿਆ ਬਾਤਾਂ ਆ। ਠੀਕ ਹੈ,
ਕਿਹੜਾ ਇਹ ਤੋਂ ਛੋਟਾ ਹੈ ਨਹੀਂ? ਉਵੇਂ ਹੀ ਰੱਖੋ ਸਬਜ਼ੀ ਜਿਵੇਂ ਪਈ ਹੈ।
ਉਵੇਂ ਹੀ ਪਈ ਸੀ,
ਇਹ ਤੋਂ ਛੋਟਾ ਲਿਆਓ, ਉਵੇਂ ਰੱਖੋ ਜਿਵੇਂ ਪਹਿਲਾਂ ਪਈ ਉਵੇਂ ਰੱਖ ਕੇ ਆਓ। ਹਾਂ ਬਸ ਬਹੁਤ ਹੈ, ਉਵੇਂ ਰੱਖ ਕੇ ਆਓ ਸਬਜ਼ੀ ਜਿਹੜੀ ਸਾਰੀ ਵਿੱਚ ਪਈ।
ਉਵੇਂ ਹੀ ਰੱਖਿਆ ਮੈਂ।
ਠੀਕ ਆ ਨਾ?
ਇਹ ਆਲੋ ਰੱਖ ਲੈ।
ਠੀਕ ਆ ਨਾ? ਚਲੋ ਗਾਈਜ਼, ਇੱਧਰ ਆਪਾਂ ਨੇ ਲੈ ਲਿਆ ਟਮਾਟਰ ਤੇ ਆਪਾਂ ਓਨਾ ਚਿਰ ਤੇਲ ਆਪਣਾ ਗਰਮ ਹੋ ਰਿਹਾ।
ਓਏ ਧੋਣਾ ਸੀਗਾ।
ਲਿਆਓ, ਤੇਲ ਆਪਣਾ ਗਰਮ ਹੋ ਰਿਹਾ, ਓਨਾ ਚਿਰ ਆਪਾਂ ਸਮਾਨ ਕੱਟ ਲੈਂਦੇ ਹਾਂ, ਠੀਕ ਹੈ ਜੀ। ਟਮਾਟਰ ਦੇ ਨਾ ਮੈਂ ਛਿਲਕਾ ਲਾਹ ਕੇ ਕੱਟ ਰਹੀ ਹਾਂ ਉੱਤੋਂ, ਮੈਨੂੰ ਛਿਲਕੇ ਨਾਲ ਪਸੰਦ ਨਹੀਂ ਹੈਗਾ ਕਿਉਂਕਿ ਕਾਫੀ ਨਾ ਪਹਿਲਾਂ ਆਪਾਂ ਉਦਣ ਗਏ ਸੀ ਨਾ ਡੀ ਮਾਰਟ, ਹਾਂ, ਤੇ ਉਦਣ ਬਰਗਰ ਬਨ ਲੈ ਕੇ ਆਏ ਸੀ ਤੇ ਉਹ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ, ਤੇ ਫਿਰ ਉਹਨਾਂ ਦੀ ਦੇਖਿਆ ਤੇ ਉਹ ਐਕਸਪਾਇਰ ਹੋ ਗਏ, ਉਹਨਾਂ ਦੀ ਡੇਟ ਲੰਘ ਗਈ ਸੀ ਤੇ ਬਣਾਏ ਨਹੀਂ ਹੈਗੇ। ਫਿਰ ਉਹ ਹੁਣ ਟਿੱਕੀਆਂ ਲਿਆਂਦੀਆਂ ਤੇ ਅੱਜ ਦਮਨ ਨੂੰ ਬਣਾ ਕੇ ਦੇਣ ਲੱਗਿਆ ਬਰਗਰ। ਦਮਨ ਟਿਊਸ਼ਨ ਤੋਂ ਚਲਾ ਗਿਆ ਸੀ ਉਧਰ, ਸਕੂਲ ਤੋਂ ਹੀ ਤੁਰ ਗਿਆ ਸੀ ਟਿਊਸ਼ਨ, ਟਿਊਸ਼ਨ ਤੋਂ ਹੀ ਚਲਾ ਗਿਆ।
ਸਕੂਲ ਤੋਂ ਹੀ ਚਲ ਗਈ ਸੀ ਟਿਊਸ਼ਨ।
ਤੇਲ ਵੀ ਆਪਣਾ ਗਰਮ ਹੋ ਰਿਹਾ, ਇੱਧਰ ਆਪਾਂ ਟਮਾਟਰ ਕੱਟ ਦਿੰਦੇ ਹਾਂ। ਤੇ ਲਓ ਜੀ, ਘਰੇ ਜਿਹੜੀ ਚੀਜ਼ ਬਣਾ ਕੇ ਖਾਣੀ ਉਹ ਸਾਹਮਣੇ ਅੱਖਾਂ ਦੇ ਪਾਪਾ ਲਈ ਬਣਾ ਕੇ ਰੱਖਾਂਗੇ, ਟਿੱਕੀ ਬਣਾ ਕੇ ਰੱਖ ਦਾਂਗੇ।
ਪਾਪਾ ਲਈ।
ਨਹੀਂ ਪਾਪਾ ਆਉਣਗੇ ਉਦੋਂ ਹੀ ਬਣਾ ਦਾਂਗੇ, ਹਨਾ।
ਤੇ ਮੈਂ ਤੁਹਾਨੂੰ ਬਰਗਰ ਬੰਦ ਦਿਖਾਨੀ ਆ ਮੈਂ ਕਿਹੜੇ ਲੈ ਕੇ ਆਈ ਹਾਂ। ਮੈਂ ਉਹ ਵਾਲੇ ਨਹੀਂ ਲੈ ਕੇ ਆਈ ਜਿਹੜੇ ਤੁਸੀਂ ਪਹਿਲਾਂ ਲੈ ਕੇ ਆਏ ਸੀ। ਨਾਲੇ ਮੈਂ ਡੇਟ ਚੈੱਕ ਕਰਕੇ ਲੈ ਕੇ ਆਈ ਹਾਂ। ਮੈਂ ਡੇਟ ਚੈੱਕ ਵੀ ਕਰਕੇ ਲੈ ਕੇ ਆਈ ਹਾਂ। ਆ ਦੇਖੋ ਗਾਇਸ, ਆਹ ਵਾਲੇ ਖੜ ਜਾਓ, ਫਰੰਟ ਪੇਜ ਦਿਖਾਉਂਦੀ ਹਾਂ।
ਆਲੂ ਬਲਬ ਖਰਾਬ ਹੋ ਗਿਆ ਆਪਣਾ ਫੇਰ, ਟਮਾਟਰ ਮੈਨੂੰ ਖਰਾਬ, ਹਾਂ ਟਮਾਟਰ ਖਰਾਬ ਹੈ ਯਾਰ, ਹਾਏ ਹਾਏ ਸਾਰਾ ਕੰਮ ਖਰਾਬ ਹੋ ਗਿਆ।
ਇਹ ਦੇਖੀਏ, ਠੀਕ ਹੈ।
ਟਮਾਟਰ ਲਿਆ ਹੋਰ।
ਤੁਹਾਡੀ ਗਲਤੀ ਆ ਅੰਮਾ।
ਨਹੀਂ ਨਹੀਂ, ਅੱਜ ਕੱਲ੍ਹ ਦੇ ਟਮਾਟਰ ਹੀ ਐਵੇਂ ਦੇ ਆ ਰਹੇ ਨੇ ਬਰਸਾਤੀ ਦੇ ਮੌਸਮ 'ਚ। ਮੇਰੀ ਗਲਤੀ ਹੈ,
ਯਾਰ ਇੱਕ ਆਹ ਹੈ, ਆ ਵੀ ਖਰਾਬ ਲੱਗ ਰਿਹਾ ਮੈਨੂੰ।
ਮਿੱਟੀ ਦੇ ਲੈ ਕੇ ਆਏ ਬਰਗਰ।
ਆ ਵੀ ਤਾਂ, ਆਹ ਤਾਂ ਖਰਾਬ ਹੀ ਹੈ, ਆ ਵੀ ਖਰਾਬ ਹੀ ਹੈ। ਆਹ ਠੀਕ ਹੈ, ਇੱਕ ਨਾਲ ਇੱਕ ਉਹ ਲੈ ਜਾਂਦੀ ਹਾਂ। ਯਾਰ ਗਰਮੀ ਦੇਖੋ, ਮੈਂ ਹਾਲੇ ਟਿਊਸ਼ਨ ਤੋਂ ਸ਼ੂਜ਼ ਵੀ ਨਹੀਂ ਉਤਾਰੇ, ਮੈਨੂੰ ਪਹਿਲਾਂ ਹੀ ਕੰਮ ਲਾਤਾ।
ਕੰਮ ਲਾਤਾ ਮੈਂ ਨਾ ਪੁੱਤ, ਕੋਰੀਅਰ ਜਾਣੇ ਨੇ ਸਵੇਰੇ ਤੇ ਕੋਰੀਅਰ ਪੈਕ ਕਰਨੇ ਨੇ, ਠੀਕ ਹੈ ਨਾ।
ਅੱਛਾ,
ਮੈਨੂੰ ਐ ਹੋ ਰਿਹਾ ਮੈਂ ਫਟਾਫਟ ਕਰਕੇ ਫਿਰ ਦਾਲ ਸਬਜ਼ੀ ਰਾਤ ਦੀ ਬਣਾਉਣੀ ਹੈ, ਤੁਹਾਨੂੰ ਪਤਾ ਹੀ ਹੈ। ਹਾਂ ਤੇ ਲਾਈਟ ਬਲਬ ਖਰਾਬ ਹੋ ਗਿਆ, ਮੈਂ ਟਮਾਟਰ ਖਰਾਬ, ਇੰਨੇ ਨਹੀਂ ਪਾਣੇ, ਇੱਕੋ ਹੀ ਪੈਣਾ ਯਾਰ।
ਮੈਨੂੰ ਤਾਂ ਲੱਗਿਆ ਖਰਾਬ ਹੈ ਇੱਕ ਤਾਂ ਲੈ ਕੇ ਆਈ ਸੀ।
ਤੇ ਮੈਂ ਵੀ ਅੱਜ ਨਾ ਦੁਪਹਿਰੇ ਚਾਹ ਨਹੀਂ ਪੀਤੀ ਹੈਗੀ ਕਿਉਂਕਿ ਦਮਨ ਟਿਊਸ਼ਨ ਚਲੀ ਜਾਂਦੀ ਤੇ ਮੇਰਾ ਕੱਲੀ ਦਾ ਦਿਲ ਨਹੀਂ ਕਰਦਾ, ਫਿਰ ਮੈਨੂੰ ਐ ਹੁੰਦਾ ਮੈਂ ਕੱਲੀ ਰਹਿ ਗਈ ਤੇ ਮੈਂ ਕੀ ਬਣਾਉਣੀ ਹੈ। ਤੇ ਬਸ ਮੈਨੂੰ ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਦਮਨ ਆਉਂਦੀ ਫੇਰ ਹੀ ਆਪਾਂ ਨਾ ਬਰਗਰ ਹੀ ਬਣਾ ਕੇ ਖਾਂਦੇ ਹਾਂ।
ਹੁਣ ਨਹੀਂ ਮੈਂ ਛਿੱਲਣਾ, ਹੁਣ ਭਾਵੇਂ ਖਰਾਬ ਹੋ ਜਾਏ ਫੇਰ ਨਿਕਲ ਜੇ। ਟਮਾਟਰ ਪਤਾ ਨਹੀਂ ਕਿਉਂ ਖਰਾਬ ਨਿਕਲਦੇ ਨੇ, ਹਨਾ। ਲਓ ਜੀ, ਦਮਨ ਨੂੰ ਦੇਣ ਲੱਗਿਆ ਬਰਗਰ ਬਣਾ ਕੇ, ਨਾਲ ਮੈਂ ਵੀ ਖਾਵਾਂਗੀ। ਸਹੀ ਹੈ, ਇਹ ਸਹੀ। ਪਤਲੇ ਪਤਲੇ ਸਲਾਈਸ ਜਿਹੇ ਪਾਵਾਂਗੇ, ਹਨਾ।
ਦਹੀਂ ਵੀ ਪਾਣਾ ਵਿੱਚ।
ਹਾਂ, ਦਹੀਂ ਥੋੜੇ ਮੈਸ਼ ਕਰੋ। ਹੋ ਗਿਆ ਤੇਲ ਗਰਮ ਨਾ। ਓਹੋ, ਉਹ ਤੇ ਨਾ ਬਰਫ਼ ਜਿਹੀ ਹੁੰਦੀ ਹੈ ਨਾ, ਤਾਂ ਕਰਕੇ।
ਬਰਫ਼ ਪਾਣੀ ਚ ਹੁੰਦਾ ਨਾ, ਤਾਂ ਕਰਕੇ।
ਬਸ ਮੈਂ ਓਨਾ ਕੁ ਖੀਰਾ ਛਿੱਲਾਂ ਜਿੰਨੀ ਕੁ ਲੋੜ ਹੈ। ਆ ਫਰਿੱਜ ਖੁੱਲੀ ਰਹਿ ਗਈ, ਆਵਾਜ਼ ਕਰ ਰਹੀ ਹੈ।
ਨਹੀਂ ਮੰਮਾ, ਫਰਿੱਜ ਔਰ ਇੱਕ ਬੰਦ ਹੀ ਹੈ। ਤੇ ਬਾਹਰ ਦਾ ਮੌਸਮ ਚੈੱਕ ਕਰੋ। ਪਹਿਲਾਂ ਤਾਂ ਥੋੜੀ ਥੋੜੀ ਕਣੀਆਂ ਆ ਗਈਆਂ ਸੀਗੀਆਂ। ਪਹਿਲਾਂ ਥੋੜੀ ਥੋੜੀ ਕਣੀਆਂ ਆ ਗਈਆਂ ਸੀਗੀਆਂ ਜਦੋਂ ਟਿਊਸ਼ਨ ਦੇ ਬਾਹਰ ਬਹਿ ਕੇ ਪੜ੍ਹੇ ਸੀ ਨਾ ਅੱਜ। ਹੁਣ ਮੌਸਮ ਸਾਫ਼ ਹੋ ਗਿਆ।
It's okay, it's okay.
ਯਾਰ ਬਾਹਰ ਮੰਮਾ ਮੌਸਮ ਘੈਂਟ ਹੈ।
ਮੌਸਮ ਅੰਦਰ ਤਾਂ ਨਹੀਂ ਨਾ ਘੈਂਟ, ਬਾਹਰ ਘੈਂਟ ਆ। ਮੈਂ ਦਮਨ ਛੇਤੀ ਕਰਨਾ ਫਟਾਫਟ, ਮੈਂ ਸਬਜ਼ੀ ਬਣਾਉਣੀ ਹੈ। ਆ ਦੇਖੋ, ਮੈਂ ਅੱਜ ਇੰਨੇ ਕੱਪੜੇ ਧੋਤੇ, ਸਾਰੀ ਕੁਰਸੀ ਭਰੀ ਪਈ ਹੈ ਤੇ ਹਜੇ ਮੈਂ ਕੱਪੜੇ ਫੋਲਡ ਕਰਨੇ, ਤੈਹਾਂ ਲਾ ਕੇ ਰੱਖਣੇ ਨੇ, ਪ੍ਰੈਸ ਕਰਨ ਵਾਲੇ ਪ੍ਰੈਸ ਕਰਨੇ, ਪਰ ਮੇਰੇ ਕੋਲ ਅੱਜ ਬਿਲਕੁਲ ਟਾਈਮ ਨਹੀਂ, ਕਿਉਂਕਿ ਅੱਜ ਜਾਣੇ ਨੇ ਆਪਣੇ ਭੈਣਾਂ ਦੇ ਸਵੇਰੇ ਮੈਂ ਕੋਰੀਅਰ ਕਰਵਾਉਣੇ ਤੇ ਮੈਨੂੰ ਐ ਨਾ ਰਾਤ ਨੂੰ ਹੀ ਸਾਰੇ ਜਿਹੜੇ ਉਹਨਾਂ ਦੇ ਨਾਮ ਹੈ ਸਾਰੇ ਆਪਣੇ ਪ੍ਰਿੰਟ ਕਰਕੇ, ਐਡਰੈਸ ਵਗੈਰਾ ਉਹਨਾਂ ਦੇ ਲਿਖ ਕੇ, ਪ੍ਰਿੰਟਰ ਚੋਂ ਆਪਾਂ ਕੱਢ ਕੇ ਸਾਰੇ ਉਹਨਾਂ ਦਾ ਐਡਰੈਸ, ਰਾਤ ਨੂੰ ਕੋਰੀਅਰ ਪੈਕ, ਸਵੇਰੇ ਬਸ ਸਿੱਧਾ ਲਵਾਣੇ ਨੇ।
ਐਡਰੈਸ।
ਤੇ ਕਾਫੀ ਨਾ ਮੇਰੀਆਂ ਭੈਣਾਂ ਲੇਟ ਹੋ ਜਾਂਦੀਆਂ ਸੂਟ ਆਰਡਰ ਕਰਨ ਨੂੰ, ਨਾਲ ਦੀ ਨਾਲ ਵੀਡੀਓ ਜਦੋਂ ਪੈਂਦੀ ਹੈ ਫਿਰ ਕਈ ਮਿਲਦੇ ਨਹੀਂ। ਅੱਜ ਮੇਰੀਆਂ ਭੈਣਾਂ ਨੂੰ ਨਾ ਕਾਫੀ ਜਾਣੀਆਂ ਨੂੰ ਇੱਕ ਸੂਟ ਜਿਹੜਾ ਦੋ ਤਿੰਨ ਜਾਣਿਆਂ ਨੇ ਮੰਗਿਆ ਸੀ ਤੇ ਉਹ ਨਹੀਂ ਮਿਲਿਆ। ਤਿੰਨ ਕੁ ਜਾਣਿਆਂ ਨੂੰ ਮਿਲ ਗਿਆ ਤੇ ਤਿੰਨ ਕੁ ਜਾਣਿਆਂ ਨੂੰ ਇੱਕੋ ਹੀ ਸੂਟ ਹੈ ਜਿਹੜਾ ਸਾਰਿਆਂ ਨੂੰ ਕਾਫੀ ਇਹਨਾਂ ਨੂੰ ਪਸੰਦ ਆਇਆ ਮੇਰੀਆਂ ਭੈਣਾਂ ਨੂੰ, ਤੇ ਉਹ ਸਿਰਫ ਮੈਨੂੰ ਲੱਗਦਾ ਤਿੰਨ ਚਾਰ ਭੈਣਾਂ ਨੂੰ ਹੀ ਮਿਲਿਆ, ਬਾਕੀਆਂ ਨੂੰ ਮਿਲਿਆ ਨਹੀਂ। ਤੇ ਨਾਲ ਦੀ ਨਾਲ ਹੀ ਫਟਾਫਟ ਵੀਡੀਓ ਦੇਖ ਲਿਆ ਕਰੋ ਤੇ ਫਟਾਫਟ ਮੈਨੂੰ WhatsApp message ਕਰ ਦਿਆ ਕਰੋ। ਤੇ ਲਓ ਜੀ, ਇੱਧਰ ਬਸ ਆਪਣੀ ਫੁੱਲ ਤਿਆਰੀ। ਬਰਗਰ ਬਨ ਉਹ ਕਰ ਪੁੱਤ, ਉਹਨਾਂ ਨੂੰ ਨਾ ਉਹ ਨਹੀਂ ਕਰਨਾ ਹਨਾ, ਉੱਪਰੋਂ ਫਰਾਈ ਨਹੀਂ ਕਰਨਾ ਨਾ, ਤਲਣ ਕਿਤਾ ਹੈਵੀ ਹੋ ਜਾਂਦਾ।
ਤਲਿਓ ਨਾ, ਤਲਿਓ ਨਾ। ਹੂੰ।
ਤੁਸੀਂ ਐਂ ਕਰੋ, ਦਹੀਂ ਮੈਸ਼ ਕਰ ਲਓ ਥੋੜਾ ਜਿਹਾ ਤੇ ਸੌਸ ਆਪਣੇ ਕੋਲ ਮਿੱਠੀ ਤਾਂ ਹੈ ਨਹੀਂ।
ਮਿੱਠੀ ਹੈਗੀ ਹੈ ਸੌਸ?
ਕਿਹੜੀ?
ਉਹ ਦੂਸਰੀ ਮਿੱਠੀ ਵਾਲੀ।
ਮਿੱਠੀ ਵਾਲੀ
ਮਿੱਠੀ ਥੋੜੀ ਨਾ ਪਾਉਂਦੇ ਨੇ ਸੌਸ ਵੈਸੇ ਵੀ ਬਰਗਰ 'ਚ।
ਮਿੱਠੀ ਪਾਉਂਦੇ ਨੇ।
ਨਹੀਂ ਨਹੀਂ, ਮਿੱਠੀ ਨਹੀਂ ਪਾਉਂਦੇ।
ਚੱਲ ਠੀਕ ਆ, ਦੂਜੀ ਤਾਂ ਹੈਗੀ ਫਿਰ।
ਖੀਰੇ ਕੱਟਤੇ ਆਪਣੇ ਇੱਧਰ। ਤੇ ਇੱਧਰ ਹੋ ਗਈ ਟਿੱਕੀ ਰਹੀ, ਟਿੱਕੀ ਤਾਂ ਕਾਲੀ ਹੋ ਗਈ।
ਨਹੀਂ ਨਹੀਂ, ਕਾਲੀ ਨਹੀਂ ਹੋਈ ਯਾਰ। ਹੁਣ ਪਤਾ ਕੀ ਹੈ, ਮੈਂ ਸਿਮ ਕਰਕੇ ਪਕਾ ਰਹੀ ਹਾਂ ਕਿਉਂਕਿ ਅੰਦਰ ਨਾ ਫਿਰ ਪੱਕਦੀ ਨਹੀਂ ਚੰਗੀ ਤਰ੍ਹਾਂ। ਆ ਥੱਲੇ ਗਿੱਲਾ ਕੀ ਪਾਣੀ ਕੀਤਾ ਪਿਆ।
ਪਹਿਲਾਂ ਖੀਰੇ ਦਾ ਮੈਂ ਧੋਤੇ ਸੀ ਨਾ ਤੇ ਛਿੱਟਾਂ ਛਿੱਟਾਂ ਪੈ ਗਈਆਂ ਹੋਣੀਆਂ।
ਲਓ ਜੀ, ਟਿੱਕੀ ਆਪਣੀ ਰੈਡੀ ਹੈ, ਪੋਲੀ ਹੈ।
ਕੈਮਰਾ ਫੋਕਸ ਨਹੀਂ ਮਾਰ ਰਿਹਾ ਵਧੀਆ। ਕਿਹਦਾ ਫੋਨ ਆ ਰਿਹਾ?
ਸਿੰਬੂ ਦੀ ਦਾ।
ਸਿੰਮੂ ਦੀਦੀ ਦਾ ਫੋਨ ਚੱਕੋ ਫਿਰ। ਚਲੋ ਜੀ, ਵਿੱਚ ਸਾਡੇ ਮੇਰੇ ਪੁੱਤ ਦਾ ਫੋਨ ਆ ਗਿਆ ਸੀ, ਸਿਮਰਨ ਦਾ। ਤੇ ਇਧਰ ਆਪਣੀਆਂ ਟਿੱਕੀਆਂ ਹੋ ਗਈਆਂ ਰੈਡੀ ਤੇ ਇਧਰ ਆਪਣੇ ਬੰਦ ਵੀ।
ਪਾਸਤਾ ਪੀਜ਼ਾ ਸੌਸ ਲਾ ਲਓ।
ਨਹੀਂ, ਪਾਸਤਾ ਪੀਜ਼ਾ ਸੌਸ ਥੋੜੀ ਟੇਸਟ ਅਜੀਬ ਜਿਹਾ ਆਉਣਾ ਪਾਸਤੇ ਵਰਗਾ। ਸਿਰਫ ਟਮਾਟੋ ਸੌਸ ਤੇ ਆਪਾਂ ਇਹ ਦਹੀਂ ਲੈ ਲਿਆ, ਦਹੀਂ ਦੇ ਵਿੱਚ ਚੀਨੀ ਪਾ ਲਈਏ।
ਯਾਰ, ਗ੍ਰੀਨ ਸੌਸ ਨਹੀਂ ਹੈਗੀ?
ਗ੍ਰੀਨ ਸੌਸ ਨਹੀਂ ਹੈਗੀ ਯਾਰ।
ਲਿਓ।
ਥੋੜੀ ਥੋੜੀ ਲਾਈਂ, ਜ਼ਿਆਦਾ ਨਾ ਲਾਈਂ, ਚੰਗਾ। ਆ ਮੈਂ ਹੁਣੇ ਬੰਦ ਕੀਤੀ ਹੈ।
ਤੇ ਆਪਾਂ ਇੱਥੇ ਸੌਸ ਥੋੜੀ ਜਿਹੀ ਲਾ ਲਈ, ਮੰਮਾ ਕਹਿੰਦੇ ਮੈਂ ਲਾਣੀ ਆ। ਇਧਰ ਆਪਾਂ ਇੱਥੇ ਕੱਟ ਲੈਣੇ ਖੀਰੇ, ਪਿਆਜ਼, ਟਿੱਕੀਜ਼, ਦਹੀਂ।
ਉਹ ਇੰਨੀ ਫਾਸਟ, ਇੰਨੀ ਫਾਸਟ, ਇੰਨੀ ਫਾਸਟ। ਉਹ ਜ਼ਿਆਦਾ ਪੈ ਗਈ। ਨਹੀਂ, ਦੂਜੇ ਤੇ ਪਾ ਲੈਂਦੇ ਹਾਂ, ਦੂਜੇ ਤੇ ਨਾ।
ਮੈਨੂੰ ਕਹਿੰਦੇ ਜ਼ਿਆਦਾ ਨਾ ਪਾਈ, ਆਪ ਜ਼ਿਆਦਾ ਪਾਤੀ।
ਇਹਨਾਂ ਦੇ ਬੇਟਾ ਚੈੱਕ ਕਰਕੇ ਲਿਆਈ ਹੈ।
ਹਾਂ, ਡੇਟ ਚੈੱਕ ਕੀਤੀ ਸੀ। ਕਿਹੜਾ ਮਹੀਨਾ? ਸੱਤਵਾਂ ਮਹੀਨਾ।
ਬੜੀ ਹੈ ਨਾ। ਚਿਲੀ ਫਲੇਕਸ ਪਾ ਲਈਏ ਥੋੜੀ ਜਿਹੀ।
ਪਾ ਲਓ, ਪਾ ਲਓ।
ਲਿਆਓ, ਫ੍ਰਿਜ 'ਚ ਪਏ ਨੇ।
Chilli flakes, chilli flakes, chilli. ਇੱਥੇ ਚਾਕਲੇਟ ਦੇ ਰੈਪਰਸ ਵੀ ਰੱਖੇ ਹੋਏ ਨੇ। ਮੈਂ ਚਿੱਲੀ ਫਲੇਕਸ ਕਿੱਥੇ ਨੇ?
ਲਿਆਓ, ਛੇਤੀ ਲਿਆਓ।
ਆਹ ਠੀਕ ਹੈ।
ਪਿਆਜ਼ ਥੋੜੇ ਥੱਲੇ ਵੀ ਰੱਖਾਂ, ਥੋੜੇ ਉੱਤੇ ਵੀ ਰੱਖਾਂ ਨਾ, ਡਬਲ ਕਰਦਾ ਨਾ।
ਹਾਂਜੀ, ਬਸ ਮੈਨੂੰ ਇੱਕ ਪਿਆਜ਼ ਹੀ ਪਾਇਓ, ਜ਼ਿਆਦਾ ਨਾ ਪਾਇਓ। ਦੋ ਤਾਂ ਚਿੱਲੀ ਫਲੇਕਸ ਨੇ, ਬਾਕੀ ਸਾਰੇ ਕਿੱਥੇ ਗਏ ਚਿੱਲੀ ਫਲੇਕਸ ਵਗੈਰਾ?
ਟਿੱਕੀ 'ਚ ਵੀ ਹੈਗੀਆਂ ਮਿਰਚਾਂ, ਰਹਿਣ ਦੋ, ਥੋੜੀਆਂ ਪਾਵਾਂਗੇ, ਠੀਕ ਹੈ।
ਲਓ,
ਤੇ ਲਓ ਜੀ, ਇੱਧਰ ਆਪਾਂ ਸਭ ਤੋਂ ਪਹਿਲਾਂ ਪਿਆਜ਼, ਆਪਾਂ ਕੁਝ ਅਲੱਗ ਤਰੀਕੇ ਨਾਲ ਬਣਾ ਰਹੇ ਹਾਂ, ਠੀਕ ਹੈ। ਤੇ ਆ ਗਈ ਜੀ ਉੱਪਰ ਟਿੱਕੀ ਆਪਣੀ। ਲਓ ਜੀ, ਤੇ ਆ ਗਏ ਆਪਣੇ ਟਮਾਟਰ ਤੇ ਆ ਗਏ ਖੀਰੇ। ਤੇ ਹੁਣ ਪਾਣੇ ਉੱਤੇ ਥੋੜੀ ਜਿਹੀ ਹੋਰ ਸੌਸ।
ਦਹੀਂ ਵੀ ਪਾਣਾ।
ਹਾਂ ਹਾਂ, ਮੈਨੂੰ ਪਤਾ।
ਬਸ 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 ਬਸ, ਬਹੁਤ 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 ਬਹੁਤ।
ਤੇ ਲਓ ਜੀ, ਦਮਨ ਦਾ ਬਰਗਰ ਰੈਡੀ ਹੈ। ਇਹ ਆ ਗਿਆ ਆਪਣਾ ਚੀਨੀ ਵਾਲਾ ਦਹੀਂ। ਦੂਜੀ ਤਰ੍ਹਾਂ ਪਵਾ ਲਿਓ, ਠੀਕ ਹੈ, ਵਿੱਚ।
ਠੀਕ ਹੈ। ਆਹ ਹੈ, ਆਹ ਵਾਲਾ ਵੀ।
ਆਪਾਂ ਅਰੇ ਇਹ ਵਾਲਾ ਥੋੜੀ ਹੈ। ਲਓ ਜੀ, ਆਪਣਾ ਘੈਂਟ ਜਿਹਾ ਬਰਗਰ ਰੈਡੀ ਏ।
ਬਰਗਰ। ਯੈਸ।
ਘੈਂਟ ਲੱਗ ਰਿਹਾ ਨਾ? ਹਾਏ, ਕੁਝ ਸਮਾਨ ਵਿੱਚ ਨਹੀਂ ਪਿਆ ਹਨਾ, ਪਰ ਨਹੀਂ, ਘੈਂਟ ਆ। ਲਓ, ਮੇਰਾ ਪੁੱਤ ਖਾਏਗਾ ਦਮਨ ਸਭ ਤੋਂ ਪਹਿਲਾਂ, ਕਿਉਂਕਿ ਦਮਨ ਥੱਕਿਆ ਆਇਆ।
ਦੋ ਯਾਰ, ਮੇਰਾ ਪਾਣੀ ਨਿਕਲ ਰਿਹਾ ਪਿਆ, ਮਾਊਥ ਵਾਟਰਿੰਗ ਹੋ ਰਹੀ ਹੈ।
ਓ ਹੋ ਹੋ, ਵੇਖਿਓ ਕਿਤੇ। ਓਏ ਹੋਏ ਹੋਏ, ਜਾਓ ਬਾਹਰ ਬੈਠਣਾ ਹਵਾ 'ਚ।
ਜਾਵਾਂ ਬਾਹਰ? ਹਾਂ ਹਾਂ ਹਾਂ, ਮਜ਼ਾ ਆਊਗਾ। So guys, this is my burger.
ਬਹੁਤ ਘੈਂਟ।
ਮੈਂ ਵੀ ਆਪਣਾ ਲੈ ਕੇ ਆਈ, ਮੈਂ ਹੱਥ 'ਚ ਹੀ ਲੈ ਕੇ ਆਈ ਹਾਂ।
ਬਹੁਤ ਘੈਂਟ ਮੰਮਾ।
ਚਲੋ, ਘਰ ਦੀਆਂ ਚੀਜ਼ਾਂ ਖਾ ਲਿਆ ਕਰੋ, ਬਾਹਰੋਂ ਨਾ ਖਾਇਆ ਕਰੋ।
ਖਾ ਕੇ ਦੱਸੋ।
ਥੋੜੀ ਜਿਹੀ ਉਹ ਹੈ ਕਿ ਟਿੱਕੀ ਆਪਾਂ ਖੁਦ ਬਣਾਉਂਦੇ ਤਾਂ ਹੀ। ਮੇਰਾ ਮੂੰਹ ਕਿੰਨਾ ਕਾਲਾ ਆ ਰਿਹਾ ਹੈ।
ਫਰੰਟ ਕੈਮਰਾ
ਲਿਆਉਣੀ ਹੈ ਯਾਰ, ਐ ਨਹੀਂ ਖਾਧਾ ਜਾਂਦਾ।
ਆ ਲੈ ਲਓ।
ਬਸ ਬਸ, ਤੁਸੀਂ ਖਾ ਲਓ।
ਲੈ ਲਓ, ਮੈਂ ਤਾਂ ਐਂ ਖਾ ਲੂੰਗੀ, ਮੈਨੂੰ ਐਕਸਪੀਰੀਅੰਸ ਹੈ, ਖਾਣੀ ਰਹਿੰਦੀ ਹੈ ਨਾ ਮੈਂ।
ਠੀਕ। ਓਕੇ ਜੀ, ਓਕੇ। ਲਓ ਜੀ, ਤੁਸੀਂ ਵੀ ਕਰੋ ਇੰਜੋਏ ਬਰਗਰ ਤੇ ਅਸੀਂ ਵੀ ਖਾ ਲਈਏ। ਤੇ ਇੱਧਰ ਆਪਣੀਆਂ ਭੈਣਾਂ ਦੇ ਫੋਨ ਆ ਰਹੇ ਨੇ, ਮੈਸੇਜ, ਪਹਿਲਾਂ ਆਪਾਂ ਇਹਨਾਂ ਨਾਲ ਗੱਲ ਕਰ ਲਈਏ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜ਼ਰੂਰ। ਸਬਸਕ੍ਰਾਈਬ ਬਹੁਤ ਘੱਟ ਕਰ ਰਹੇ ਨੇ ਤੇ ਵੀਡੀਓ ਆਪਣੇ ਭੈਣ ਭਰਾ ਪਤਾ ਨਹੀਂ ਕਿੱਧਰ ਬਿਜੀ ਨੇ, ਦੇਖ ਵੀ ਘੱਟ ਰਹੇ ਨੇ। ਉਹ ਸਾਡਾ ਬਰਗਰ ਇੰਨਾ ਘੈਂਟ ਬਣਿਆ ਨਾ, ਬਹੁਤ ਘੈਂਟ ਬਣਿਆ। ਜ਼ਰੂਰ ਤੁਸੀਂ ਵੀ ਇੱਕ ਵਾਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਿਆ। ਸਾਨੂੰ ਤਾਂ ਬਹੁਤ ਟੇਸਟੀ ਲੱਗਿਆ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ the and ਆਪਾਂ ਇੱਥੋਂ ਕਰਦੇ ਹਾਂ ਤੇ ਨਵੀਂ ਵੀਡੀਓ ਦੀ ਸਟਾਰਟਿੰਗ ਵੀ ਆਪਾਂ ਇੱਥੋਂ ਹੀ ਕਰਦੇ ਹਾਂ, ਠੀਕ ਹੈ ਜੀ। ਤੇ ਜਾਂਦੇ ਜਾਂਦੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ 'ਚ ਕਮੈਂਟ ਜ਼ਰੂਰ ਕਰਕੇ ਜਾਇਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਸਾਰਿਆਂ ਨੂੰ ਬਾਏ ਬਾਏ।